ਕਿੱਦਣ ਕਹੋ ਸੰਘਾ ਸਾਹਿਬ ਆਏ ਆਪਣੇ ਕੋਲ, ਤਿੱਖੀ ਪੱਗ ਤਾਜ ਮਹਿਲ। ਹਾਂਜੀ, ਤਿੱਖੀ ਪੱਗ ਵਾਲੇ ਆਏ ਸੰਘਾ ਸਾਹਿਬ ਆਪਣੇ ਕੋਲ ਪਤਾ ਲੈਣ। ਮੁੱਖ ਮੰਤਰੀ ਦਾ ਝਗੜਾ ਹੋਇਆ ਹੈ ਦੀਨੇਵਾਲ ਪਿੰਡ 'ਚ, ਸੰਘਾ ਸਾਹਿਬ ਪਤਾ ਲੈਣ ਆਏ ਆ। ਸੰਘਾ ਸਾਹਿਬ ਫੈਸਲੇ ਕਰਾਉਂਦੇ ਫਿਰਦੇ ਆ। ਮਹਾਰਾਜ ਭਲਾ ਕਰੇ, ਧੰਨਵਾਦ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਦੇ ਤੁਹਾਨੂੰ ਪਤਾ ਕਿਹੜੀ ਘਟਨਾ ਹੋਈ ਹੈ, ਸਾਰੇ ਸਾਰੇ ਪੰਜਾਬ ਨੂੰ ਪਤਾ। ਮੁੱਖ ਮੰਤਰੀ ਸਾਹਿਬ ਦੇ ਪੁਲਿਸ ਨੇ ਵਾਲ ਫੜ ਕੇ ਤੇ ਬਹੁਤ ਮੰਦਾ ਹਾਲ ਕੀਤਾ, ਮੁੱਖ ਮੰਤਰੀ ਸਾਹਿਬ ਨੂੰ ਕੁੱਟਿਆ, ਬਹੁਤ ਮਾੜੀ ਹਾਲ ਕੀਤਾ ਪੁਲਿਸ ਨੇ। ਮੈਂ ਕਹਿੰਦਾ ਮੁੱਖ ਮੰਤਰੀ ਪੰਜਾਬ ਨੂੰ ਤੇ ਇਹਨਾਂ ਕਿਹੜੇ ਅਫਸਰਾਂ ਨੇ ਇਹਨੂੰ ਕੁੱਟਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਠੀਕ ਆ ਨਾ? ਜਥੇਦਾਰ ਮੈਂ ਸਿੰਘ ਸਾਹਿਬ ਨੂੰ ਮਿਲ ਕੇ ਕਵਾਂਗਾ, ਮੁੱਖ ਮੰਤਰੀ ਦੇ ਵਾਲ ਪੁੱਟ ਕੇ ਪੁਲਿਸ ਵਾਲੇ ਧੂੰਦੇ ਰਹੇ ਬਾਜ਼ਾਰਾਂ 'ਚ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਜ਼ਰੂਰ ਮੁੱਖ ਮੰਤਰੀ ਦੇ ਨਾਲ ਖੜੇ ਆ, ਮੁੱਖ ਮੰਤਰੀ ਸਾਹਿਬ ਦਾ ਮੁੱਦਾ ਉਠਾਵਾਂਗੇ ਕਿ ਅਸੀਂ ਜ਼ਰੂਰ ਪੂਰਾ ਕਿੱਥੇ ਰੋਲਾ ਪਿਆ ਨਹੀਂ ਰੋਲਾ ਜ਼ਰੂਰ ਪਾਵਾਂਗੇ ਪੂਰੇ ਸਿੰਘ ਸਾਹਿਬ ਨੂੰ ਮਿਲ ਕੇ, ਠੀਕ ਆ ਨਾ? ਉਹਨਾਂ ਲੋਕਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਵਾਲ ਪੁੱਟੇ ਆ ਤੇ ਖੋਏ ਆ, ਕੁੱਟਿਆ ਮੁੱਖ ਮੰਤਰੀ ਸਾਹਿਬ ਨੂੰ, ਬੜੀਆਂ ਡਾਂਗਾਂ ਮਾਰੀਆਂ ਪੁਲਿਸ ਵਾਲਿਆਂ ਨੇ। ਉਹਨਾਂ ਲੋਕਾਂ ਤੇ ਪੁਲਿਸ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਿਸਮਿਸ ਹੋਣੇ ਚਾਹੀਦੇ ਆ ਤੇ ਪਰਚਾ ਦਰਜ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਦੀਨੇਵਾਲ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਗਿਆ ਸੀ। ਮੁੱਖ ਮੰਤਰੀ ਸਾਹਿਬ ਨੂੰ ਕਾਫੀ ਕੁੱਟਮਾਰ ਹੋਈ।
ਇਹਦਾ ਫੈਸਲਾ ਛੇਤੀ ਛੇਤੀ ਕਰ ਦਿੰਦੇ, ਚੰਗੀ ਗੱਲ ਸੀ।
ਮੈਂ ਵੀਡੀਓ ਦੇਖੀ, ਪੁਲਿਸ ਨੇ ਬਹੁਤ ਕੁੱਟਿਆ। ਪੁਲਿਸ ਨੇ ਉਹਦੇ ਵਾਲ ਫੜ ਕੇ ਮੁੱਖ ਮੰਤਰੀ ਸਾਹਿਬ ਦੇ ਤੇ ਵਾਲਾਂ ਤੋਂ ਫੜ ਕੇ ਧੂਈ ਫਿਰਦੇ ਰਹੇ। ਬਹੁਤ ਮਾੜੀ ਗੱਲ ਆ ਕਿ ਇਹਨਾਂ ਨੇ ਧੋਇਆ ਉਹਨਾਂ ਨੂੰ ਫੜ ਕੇ। ਉਹਨਾਂ ਲੋਕਾਂ ਤੇ ਕਾਰਵਾਈ ਅਫਸਰਾਂ ਤੇ ਹੋਣੀ ਚਾਹੀਦੀ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਠੀਕ ਆ ਨਾ? ਕੱਲ ਨੂੰ ਕੋਈ ਬੰਦਾ ਕੇਸਾਂ ਨੂੰ ਹੱਥ ਪਾ ਕੇ, ਦੇਖੋ ਕਾਨੂੰਨੀ ਕਾਰਵਾਈ ਪੁਲਿਸ ਨੂੰ ਆ, ਉਹਨੂੰ ਫੜ ਕੇ ਅੰਦਰ ਲੈ ਜਾਂਦੇ, ਥਾਣੇ ਲਾ ਕੇ ਨਜ਼ਰਬੰਦ ਕਰਦੇ। ਵਾਲਾਂ ਤੋਂ ਨਹੀਂ ਫੜਨਾ ਚਾਹੀਦਾ। ਵਾਲਾਂ ਤੋਂ ਫੜ ਕੇ ਉਹਦਾ ਬਹੁਤ ਜ਼ਿਆਦਾ ਆਪਣਾ ਇਹਨਾਂ ਨੇ ਢਾਹ ਲਾਈ ਆ ਆਪਣੀ ਸਾਰੀ ਸਾਡੀ ਕੌਮ ਨੂੰ, ਤੇ ਸਭ ਤੋਂ ਵੱਧ ਇਹਨਾਂ ਲੋਕਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਠੀਕ ਆ ਨਾ? ਮੁੱਖ ਮੰਤਰੀ ਸਾਹਿਬ ਦੇ ਨਾਲ ਨਹੀਂ ਸਾਰੇ ਖੜੇ ਆ ਤੇ ਮੁੱਖ ਮੰਤਰੀ ਨਾਲ ਨਹੀਂ ਖੜੇ। ਇਸ ਤਰ੍ਹਾਂ ਅੱਜ ਮੈਂ ਪਤਾ ਲੈਣ ਉਹਨਾਂ ਦੇ ਪਿੰਡ ਘਰ ਗਿਆ ਤੇ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਦੱਸਿਆ, ਸੰਘਾ ਸਾਹਿਬ, ਮੈਨੂੰ ਵਾਲਾਂ ਤੋਂ ਫੜ ਲਿਆ ਪੁਲਿਸ ਨੇ, ਵਾਲਾਂ ਤੋਂ ਫੜ ਕੇ ਮੈਨੂੰ ਬਹੁਤ ਕੁੱਟਿਆ ਮਾਰਿਆ, ਮੈਨੂੰ ਧੋਇਆ ਤੇ ਸਾਰਾ ਮਸਲਾ ਹੀ ਕੁੱਤੇ ਤੋਂ, ਤੇ ਉਹ ਕੁੱਤਾ ਪੈਣ ਡਿਆ ਮੁੱਖ ਮੰਤਰੀ ਸਾਹਿਬ ਨੇ, ਕੁੱਤੇ ਤੋਂ ਝਗੜਾ ਹੋ ਗਿਆ ਤੇ ਉੱਥੋਂ ਕੋਈ ਕਿਸੇ ਨੇ ਪੁਲਿਸ ਨੂੰ ਸੂਚਨਾ ਕੀਤੀ, ਪੁਲਿਸ ਆ ਗਈ। ਪੁਲਿਸ ਨੇ ਕੋਈ ਨੂੰ ਪੁੱਛਿਆ ਨਹੀਂ ਮੁੱਖ ਮੰਤਰੀ ਸਾਹਿਬ ਨੂੰ, ਆਉਂਦੇ ਉਹਨਾਂ ਨੇ ਡਾਂਗਾਂ ਮਾਰਨੀਆਂ ਸ਼ੁਰੂ।